ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਸਿੱਖ ਪੰਥ ਤੇ ਸਿੱਖ ਜਥੇਬੰਦੀਆਂ ਦੇ ਭਾਰੀ ਵਿਰੋਧ ਦੇ ਬਾਵਜੂਦ ਬਾਦਲਾਂ ਨੇ ਆਪਣੀ ਮਨਮਾਨੀ ਦਾ ਪ੍ਰਗਟਾਵਾ ਕਰਦਿਆਂ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਨੂੰ 3 ਲੱਖ ਰੁਪਏ ਮਹੀਨਾ ਤੇ ਨਿਯੁਕਤ ਕਰ ਦਿੱਤਾ ਹੈ। ਬਾਦਲਾਂ ਨੇ ਆਪਣੀ ਚੌਧਰ ਇੱਕ ਵਾਰ ਫਿਰ ਸ਼੍ਰੋਮਣੀ ਕਮੇਟੀ ਤੇ ਦਰਸਾਈ ਹੈ। ਸਾਡਾ ਅੱਜ ਦਾ ਮੁੱਦਾ ਇਸੇ ਚੌਧਰ ਤੇ ਆਧਾਰਿਤ ਹੈ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਵੇਂ ਕਿ ਇਹ ਗੱਲ ਜਗ ਜ਼ਾਹਰ ਹੈ ਕਿ ਸ਼੍ਰੋਮਣੀ ਕਮੇਟੀ ਪੂਰੀ ਤਰ੍ਹਾਂ ਬਾਦਲਾਂ ਦੇ ਕਬਜ਼ੇ 'ਚ ਹੈ ਤੇ ਅਕਾਲੀ ਦਲ ਉਹਨਾਂ ਦੀ ਜੇਬੀ ਪਾਰਟੀ ਬਣ ਚੁੱਕਿਆ ਹੈ, ਉਸ ਦੇ ਬਾਵਜੂਦ ਵੀ ਇੱਕ ਵਾਰ ਫਿਰ ਆਪਣੀ ਚੌਧਰ ਦਾ ਪ੍ਰਗਟਾਵਾ ਕਰਦਿਆਂ, ਭਾਵੇਂ ਕਿ ਸਿੱਖ ਪੰਥ ਤੇ ਸਿੱਖ ਜਥੇਬੰਦੀਆਂ ਨੇ ਇਸ ਦਾ ਵਿਰੋਧ ਕੀਤਾ, ਪਰੰਤੂ ਬਾਦਲ ਆਪਣੀ ਮਨਮਾਨੀ ਤੋਂ ਬਾਜ਼ ਨਹੀਂ ਆਇਆ ਤੇ ਉਸ ਨੇ ਮੁੱਖ ਸਕੱਤਰ ਨੂੰ 3 ਲੱਖ ਰੁਪਏ ਪ੍ਰਤੀ ਮਹੀਨਾ ਤੇ ਨਿਯੁਕਤ ਕਰ ਦਿੱਤਾ। ਤੁਸੀਂ ਇਸ ਚੌਧਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਇਹ ਸਾਰੀ ਹੋਈ ਮਨਮਾਨੀ ਦੇ ਪਿੱਛੇ ਕੀ ਕਾਰਨ ਹਨ?
ਦੇਖੋ ਬੀਬਾ, ਇਹ ਜਿਹੜਾ ਮੁੱਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੁੱਖ ਸਕੱਤਰ ਆ ਜਿਹੜਾ ਉਹ ਨਿਯੁਕਤ ਕੀਤਾ, ਸੋ ਉਹਨੂੰ 3 ਲੱਖ ਰੁਪਈਆ ਤਨਖਾਹ ਦੇਣੀ ਆ, ਜਿਹੜੇ ਹੋਰ ਉਹਦੇ ਭੱਤੇ ਹੋਣਗੇ ਮਤਲਬ ਲਾਹ ਪਾ ਕੇ ਤਕਰੀਬਨ ਤਕਰੀਬਨ ਉਹ ਸ਼੍ਰੋਮਣੀ ਕਮੇਟੀ ਨੂੰ 5 ਲੱਖ ਮਹੀਨੇ ਦੇ ਵਿੱਚ ਪਊਗਾ। ਪਰੰਤੂ ਮੁੱਦਾ ਹੈ ਜਿਹੜਾ ਉਹ ਇਹ ਨਹੀਂ ਕਿ ਉਹਨੂੰ 5 ਲੱਖ ਰੁਪਈਆ ਜਿਹੜਾ ਸ਼੍ਰੋਮਣੀ ਕਮੇਟੀ ਨੇ ਦੇਣਾ। ਅਸਲ ਵਿੱਚ ਮੁੱਦਾ ਇਹ ਆ ਕਿ ਆਖਰ ਨੂੰ ਲੋੜ ਕਿਉਂ ਪਈ? ਸ਼੍ਰੋਮਣੀ ਕਮੇਟੀ ਦੇ ਆਪਣੇ 3 ਮੁੱਖ ਸਕੱਤਰ ਹੈਗੇ ਨੇ, ਮਤਲਬ ਸਕੱਤਰ ਦੇ ਰੂਪ ਦੇ ਵਿੱਚ 4 ਉਹਦੇ ਮੀਤ ਸਕੱਤਰ ਨੇ, ਤਕਰੀਬਨ 7 ਮਤਲਬ ਸਕੱਤਰਾਂ ਦੀ ਇੱਕ ਬਹੁਤ ਵੱਡੀ ਫੌਜ ਆ ਸ਼੍ਰੋਮਣੀ ਕਮੇਟੀ ਕੋਲ। ਅਤੇ 1925 ਤੋਂ ਲੈ ਕੇ ਅੱਜ ਤੱਕ ਸ਼੍ਰੋਮਣੀ ਕਮੇਟੀ ਦਾ ਕੰਮਕਾਰ ਆ ਜਿਹੜਾ ਉਹ ਇਹ ਇਸੇ ਤਰ੍ਹਾਂ ਚੱਲਦਾ ਰਿਹਾ। ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਸ਼੍ਰੋਮਣੀ ਕਮੇਟੀ ਇਸ ਵੇਲੇ ਭ੍ਰਿਸ਼ਟਾਚਾਰ ਦਾ ਅੱਡਾ ਬਣ ਚੁੱਕੀ ਆ। ਲੁੱਟ ਖਸੁੱਟ ਆ ਜਿਹੜੀ ਉਹ ਜਿੰਨੀ ਸ਼੍ਰੋਮਣੀ ਕਮੇਟੀ ਵਿੱਚ ਹੈ ਸ਼ਾਇਦ ਕਿਤੇ ਨਹੀਂ। ਗੁਰੂ ਦੀ ਗੋਲਕ ਦੀ ਜਿੰਨੀ ਗਲਤ ਵਰਤੋਂ ਹੋ ਰਹੀ ਆ ਉਹਦਾ ਅਸੀਂ ਸ਼ਾਇਦ ਅੰਦਾਜ਼ਾ ਨਹੀਂ ਲਾ ਸਕਦੇ। ਇਸ ਮੌਕੇ ਇਸ ਗੱਲ ਦੀ ਲੋੜ ਹੈ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਬੰਧ ਆ ਉਹਨੂੰ ਸੁਚਾਰੂ ਕੀਤਾ ਜਾਵੇ, ਉਹਨੂੰ ਸਾਫ਼ ਸੁਥਰਾ ਕੀਤਾ ਜਾਵੇ ਅਤੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਮੁੱਖ ਮੰਤਵ ਆ ਕਿ ਸਿੱਖੀ ਦਾ ਪ੍ਰਚਾਰ ਕਰਨਾ, ਸਿੱਖੀ ਦਾ ਪਸਾਰ ਕਰਨਾ, ਸ਼੍ਰੋਮਣੀ ਕਮੇਟੀ ਆਪਣਾ ਉਹ ਰੋਲ ਆ ਜਿਹੜਾ ਬਾਖੂਬੀ ਨਿਭਾਵੇ। ਪਰੰਤੂ ਜਿਹੜੀ ਗੱਲ ਸਾਡੇ ਸਾਹਮਣੇ ਆ, ਜਿਹੜਾ ਤੁਹਾਡਾ ਸਵਾਲ ਹੈ ਕਿ ਆਖਰ ਨੂੰ ਇਹ ਜਿਹੜਾ ਹਰਚਰਨ ਸਿੰਘ ਨੂੰ ਮੁੱਖ ਸਕੱਤਰ ਥਾਪਿਆ ਗਿਆ, ਉਹਨੂੰ ਠੇਕੇ 'ਤੇ 3 ਸਾਲ ਲਈ ਰੱਖਿਆ ਗਿਆ, ਕਿਉਂ? ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸਿੱਖ ਪੰਥ ਨੇ ਵੀ, ਸਿੱਖ ਜਥੇਬੰਦੀਆਂ ਨੇ ਵੀ ਇਸ ਗੱਲ ਦਾ ਇਸ ਕਰਕੇ ਵਿਰੋਧ ਕੀਤਾ ਸੀ ਕਿ ਇਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਇੱਕ ਚਾਰਟਰਡ ਅਕਾਊਂਟੈਂਟ SS Kohli ਲਾਇਆ।
ਉਹ ਸਾਰਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਆਰਥਿਕ ਮਹਾਜ ਆ ਜਿਹੜਾ, ਉਹ ਉਹਦੇ ਕਬਜ਼ੇ 'ਚ ਆ। ਉਹਦੀ ਮਰਜ਼ੀ ਅਨੁਸਾਰ ਟੈਂਡਰ ਹੁੰਦੇ ਨੇ, ਉਹਦੀ ਮਰਜ਼ੀ ਅਨੁਸਾਰ ਠੇਕੇ ਦਿੱਤੇ ਜਾਂਦੇ ਨੇ, ਉਹਦੀ ਮਰਜ਼ੀ ਅਨੁਸਾਰ ਮਤਲਬ ਸ਼੍ਰੋਮਣੀ ਕਮੇਟੀ ਦਾ ਜਿਹੜਾ ਸਮੁੱਚਾ ਬਜਟ ਆ ਉਹ ਉਸ SS Kohli ਦੇ ਕਬਜ਼ੇ 'ਚ ਆ। ਉਹਦੇ ਵਿਰੁੱਧ ਬੜਾ ਵਾਵੇਲਾ ਮਚਿਆ। ਕੋਹਲੀ ਦੇ ਵਿਰੁੱਧ ਵੀ ਸਿੱਖ ਜਥੇਬੰਦੀਆਂ ਨੇ ਵੀ, ਸਿੱਖ ਪੰਥ ਨੇ ਵੀ ਆਵਾਜ਼ ਬੁਲੰਦ ਕੀਤੀ। ਪਹਿਲੀ ਗੱਲ ਤਾਂ ਉਹਦਾ ਚਿਹਰਾ ਮੋਹਰਾ ਜਿਹੜਾ ਸਿੱਖੀ ਵਾਲਾ ਨਹੀਂ, ਜਿਸ ਤਰ੍ਹਾਂ 2-4 ਦਿਨ ਪਹਿਲਾਂ ਪਹਿਰੇਦਾਰ 'ਚ ਉਹਦੀ ਫੋਟੋ ਛਪੀ ਆ ਆਪਣੀ ਪਤਨੀ ਅਤੇ ਆਪਣੀ ਬੇਟੇ ਦੇ ਨਾਲ, ਮਤਲਬ ਕਿਸੇ ਉਹ ਪੱਬ ਦੇ ਵਿੱਚ ਬੈਠ ਕੇ, ਕਲੱਬ ਦੇ ਵਿੱਚ ਬੈਠ ਕੇ ਜਿਸ ਤਰ੍ਹਾਂ ਦੀ ਉਹਨੇ ਸ਼ਕਲ ਬਣਾਈ ਆ ਅਤੇ ਜਿਸ ਤਰ੍ਹਾਂ ਉੱਥੇ ਬੈਠ ਕੇ ਉਹ ਸ਼ਰਾਬ ਪੀ ਰਿਹਾ। ਕਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਕਿੱਥੇ ਉਹਦਾ ਜਿਹੜਾ ਇੱਕ ਸਭ ਤੋਂ ਜ਼ਿੰਮੇਵਾਰ ਅਹੁਦੇਦਾਰ ਬਣਾ ਦਿੱਤਾ ਗਿਆ, ਜਿਹਨੂੰ ਮਤਲਬ ਗੁਰੂ ਦੀ ਗੋਲਕ ਸੰਭਾਲ ਦਿੱਤੀ ਗਈ ਆ, ਉਹ ਵਿਅਕਤੀ ਆ ਜਿਹੜਾ ਪੱਬ 'ਚ ਬੈਠ ਕੇ ਆਪਣੀ ਧਰਮ ਪਤਨੀ ਅਤੇ ਆਪਣੇ ਬੱਚੇ ਦੇ ਨਾਲ ਸ਼ਰਾਬ ਪੀ ਰਿਹਾ। ਅਤੇ ਉਹਦਾ ਜਿਹੜਾ ਹੁਲੀਆ ਉਹ ਸਾਰਿਆਂ ਨੇ ਅਸੀਂ ਦੇਖਿਆ ਕਿ ਜਿਸ ਤਰ੍ਹਾਂ ਮਤਲਬ ਉਹਨੇ ਆਪਣੇ ਬਾਲ ਆ ਜਿਹੜੇ ਉਹ ਪਿੱਛੇ ਗੁੱਤ ਕੀਤੀ ਹੋਈ ਆ ਅਤੇ ਜਿਸ ਤਰ੍ਹਾਂ ਉਹਦੀ ਸਾਰੀ ਸ਼ਕਲ ਆ ਜਿਹਦੇ ਵਿੱਚ ਸਿੱਖੀ ਦੂਰ ਦੂਰ ਤੱਕ ਵੀ ਦਿਖਾਈ ਨਹੀਂ ਦਿੰਦੀ। ਅਤੇ ਅਗਲੀ ਗੱਲ ਇਹ ਹੈ ਕਿ ਹੁਣ ਹਰਚਰਨ ਸਿੰਘ ਨੂੰ ਜਿਹੜਾ ਮੁੱਖ ਸਕੱਤਰ ਆ ਜਿਹੜਾ ਕਿਉਂ ਥਾਪਿਆ ਗਿਆ? ਤਕਨੀਕੀ ਰੂਪ ਦੇ ਵਿੱਚ ਅਸੀਂ ਸਾਰੇ ਇਹ ਗੱਲ ਜਾਣਦੇ ਹੀ ਹਾਂ ਕਿ ਜਦੋਂ ਬਾਦਲਾਂ ਦਾ ਸ਼੍ਰੋਮਣੀ ਕਮੇਟੀ 'ਤੇ ਕਬਜ਼ਾ ਹੈ ਹੀ, ਜਥੇਦਾਰ ਅਵਤਾਰ ਸਿੰਘ ਮੱਕੜ ਦੀ ਕੋਈ ਜ਼ਰੂਰਤ ਨਹੀਂ ਕਿ ਜੋ ਬਾਦਲਾਂ ਦਾ ਹੁਕਮ ਆ ਜੇ ਉਹਨੂੰ ਉਹ ਲੱਦ ਸਕੇ, ਉਹਨੂੰ ਉਹ ਸਿਰੇ ਨਾ ਚਾੜ੍ਹੇ ਜਾਂ ਉਹਨੂੰ ਉਹ ਪੂਰਾ ਨਾ ਕਰੇ। ਸ਼੍ਰੋਮਣੀ ਕਮੇਟੀ ਦੀ ਜਿਹੜੀ ਕਾਰਜਕਾਰਨੀ ਆ ਉਹਦੀ ਕੋਈ ਜ਼ਰੂਰਤ ਨਹੀਂ ਕਿ ਜਿਹੜਾ ਹੁਕਮ ਬਾਦਲਾਂ ਵੱਲੋਂ ਆਵੇ ਉਹਨੂੰ ਉਹ ਪਲਟਾ ਸਕਣ। ਸੋ ਅੱਜ ਦੀ ਤਰੀਕ 'ਚ ਜਦੋਂ ਸ਼੍ਰੋਮਣੀ ਕਮੇਟੀ ਬਾਦਲਾਂ ਦੀ ਜੇਬ 'ਚ ਹੀ ਆ, ਬਾਦਲਾਂ ਦੇ ਕਬਜ਼ੇ 'ਚ ਹੀ ਆ, ਬਾਦਲਾਂ ਦੀ ਇੱਕ ਤਰ੍ਹਾਂ ਬੰਧੂਆ, ਅਤੇ ਉਸ ਸਮੇਂ ਬਾਦਲਾਂ ਨੂੰ ਕੀ ਲੋੜ ਪਈ ਆ ਕਿ ਉਹਨਾਂ ਨੇ ਆਪਣਾ ਇੱਕ ਵਿਸ਼ੇਸ਼ ਵਿਅਕਤੀ ਆ ਜਿਹੜਾ ਉਹ ਤਕਰੀਬਨ 5 ਲੱਖ ਰੁਪਈਆ ਮਹੀਨੇ ਦਾ ਜਿਹੜਾ ਉਹਦੇ 'ਤੇ ਖਰਚ ਕੇ ਉਹਨੂੰ ਸ਼੍ਰੋਮਣੀ ਕਮੇਟੀ ਦੇ ਸਿਰ 'ਤੇ ਬਿਠਾਤਾ। ਸੋ ਇਹਦੇ ਪਿੱਛੇ ਕਾਰਨ ਇਹ ਆ ਕਿ ਕੁਝ ਜਿਹੜੀਆਂ ਤਕਨੀਕੀ ਗੱਲਾਂ ਨੇ, ਜਿਹੜੀਆਂ ਆਉਣ ਵਾਲੇ ਸਮੇਂ 'ਚ ਸਾਨੂੰ ਬੜੀ ਬਰੀਕੀ ਦੇ ਨਾਲ ਉਹ ਗੱਲਾਂ ਨੇ ਸਾਡੇ ਸਾਹਮਣੇ ਆਉਣਗੀਆਂ ਕਿ ਜਿਸ ਤਰ੍ਹਾਂ ਸਿੱਖੀ ਸਿਧਾਂਤਾਂ ਨੂੰ ਖੋਰਾ ਲਾਉਣਾ ਵਾ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਅੱਜ ਕਾਰ ਸੇਵਾ ਦਾ ਜਿਹੜਾ ਸੰਕਲਪ ਹੈ ਜਿਹੜਾ ਉਹ ਦਰਬਾਰ ਸਾਹਿਬ 'ਚ ਖਤਮ ਕਰ ਦਿੱਤਾ ਗਿਆ। ਦਰਬਾਰ ਸਾਹਿਬ 'ਚ ਜੇ ਉਹ ਸੋਨੇ ਦੀ ਨਿਕਾਸੀ, ਅੰਦਰਲੀ ਜਿਹੜੀ ਨਿਕਾਸੀ ਆ ਉਹ ਹੋ ਰਹੀ ਆ ਤਾਂ ਠੇਕੇ 'ਤੇ ਹੋ ਰਹੀ ਆ। ਦਰਬਾਰ ਸਾਹਿਬ 'ਚ ਜੇ ਲੰਗਰ ਹਾਲ ਦੀ ਉਸਾਰੀ ਹੋ ਰਹੀ ਆ ਤਾਂ ਉਹ ਠੇਕੇ 'ਤੇ ਹੋ ਰਹੀ ਆ। ਮਤਲਬ ਦਰਬਾਰ ਸਾਹਿਬ ਦਾ ਜਿਹੜਾ ਬਹੁ ਗਿਣਤੀ ਕੰਮ ਆ, ਜਿਹੜਾ ਉਹ ਚੁਗਿਰਦੇ ਵਾਲਾ ਕੰਮ ਆ, ਜੇ ਉਹ ਹੋ ਰਿਹਾ ਤਾਂ ਉਹ ਠੇਕੇ 'ਤੇ ਹੋ ਰਿਹਾ। ਮਤਲਬ ਕਾਰ ਸੇਵਾ ਦਾ ਕਨਸੈਪਟ ਆ ਜਿਹੜਾ ਉਹ ਦਰਬਾਰ ਸਾਹਿਬ 'ਚ ਖਤਮ ਕੀਤਾ ਜਾ ਰਿਹਾ। ਸੋ ਇਸੇ ਹੀ ਤਰ੍ਹਾਂ ਇਹ ਅਜਿਹੇ ਵਿਅਕਤੀ ਨੇ ਜਿਹੜੇ ਉਹਨਾਂ ਨੂੰ ਪੂਰੀ ਤਰ੍ਹਾਂ ਕਾਬਜ਼ ਕਰਕੇ ਪ੍ਰਧਾਨ ਆ ਜਿਹੜਾ ਉਹਨੂੰ ਮਤਲਬ ਇੱਕ ਤਰ੍ਹਾਂ ਜਿਸ ਤਰ੍ਹਾਂ ਅਸੀਂ ਮੰਨਦੇ ਹਾਂ ਕਿ ਰਾਸ਼ਟਰਪਤੀ ਦੀ ਮੋਹਰ ਵਾਲੀ ਗੱਲ ਰਹਿ ਜੂਗੀ ਕਿ ਪ੍ਰਧਾਨ ਸਿਰਫ ਇੱਕ ਰਾਸ਼ਟਰਪਤੀ ਦੀ, ਜਿਵੇਂ ਰਾਸ਼ਟਰਪਤੀ ਇੱਕ ਮੋਹਰ ਆ ਕਿ ਜਿੱਥੇ ਕਹੋ ਉੱਥੇ ਸਿਰਫ ਉਹ ਮੋਹਰ ਲੱਗਣੀ ਆ, ਉਹ ਤੋਂ ਇਲਾਵਾ ਉਹਦੀ ਹੋਰ ਕੋਈ ਤਾਕਤ ਨਹੀਂ। ਸੋ ਪ੍ਰਧਾਨ ਨੂੰ ਉਹ ਮੋਹਰ ਬਣਾ ਦਿੱਤਾ ਗਿਆ ਅਤੇ ਸਾਰਾ ਜਿਹੜੀ ਤਾਕਤ ਹੈ ਉਹ ਮੁੱਖ ਸਕੱਤਰ ਕੋਲ ਚਲੀ ਜਾਊਗੀ ਅਤੇ ਫਿਰ ਮੁੱਖ ਸਕੱਤਰ ਆ ਜਿਹੜਾ ਉਹ ਸ਼੍ਰੋਮਣੀ ਕਮੇਟੀ ਦਾ ਜਿਹੜਾ ਸਿੱਖ ਮੁਹਾਂਦਰਾ ਉਹਦੀ ਜਿਸ ਤਰ੍ਹਾਂ ਉਹਨੂੰ ਤਹਿਸ ਨਹਿਸ ਕਰੂਗਾ, ਜਿਸ ਤਰ੍ਹਾਂ ਉਹਨੂੰ ਬਰਬਾਦ ਕਰੂਗਾ, ਇਹ ਸਾਰੀ ਸੋਚੀ ਸਮਝੀ ਸਾਜ਼ਿਸ਼ ਹੈ। ਸੋ ਇਸ ਕਰਕੇ ਸਾਡਾ ਵਿਰੋਧ ਇਹ ਨਹੀਂ ਕਿ ਉਹਨੂੰ 3 ਲੱਖ ਤਨਖਾਹ ਦਿੱਤੀ ਜਾਣੀ ਹੈ ਜਾਂ ਉਹਨੂੰ 5 ਲੱਖ ਤਨਖਾਹ ਦਿੱਤੀ ਜਾਣੀ ਹੈ। ਸਾਡਾ ਵਿਰੋਧ ਇਹ ਆ ਕਿ ਬਾਦਲਾਂ ਨੇ ਸ਼੍ਰੋਮਣੀ ਕਮੇਟੀ ਪੂਰੀ ਤਰ੍ਹਾਂ ਆਪਣੀ ਮੁੱਠੀ 'ਚ ਕਰ ਲਈ ਹੈ।
ਸਿੱਖੀ ਸਿਧਾਂਤ, ਸਿੱਖ ਪਰੰਪਰਾਵਾਂ, ਸਿੱਖ ਮਰਿਆਦਾ, ਜੋ ਕੁਝ ਵੀ ਆ ਜਾਂ ਸਿੱਖ ਇਤਿਹਾਸ ਆ ਜਿਹੜਾ ਸ਼੍ਰੋਮਣੀ ਕਮੇਟੀ ਛਾਪਦੀ ਆ, ਸੋ ਉਹ ਸਾਰਾ ਕੁਝ ਉਹਨਾਂ ਨੇ ਪੂਰੀ ਤਰ੍ਹਾਂ ਮੁੱਠੀ 'ਚ ਕਰ ਲਿਆ ਤੇ ਜਿਵੇਂ ਚਾਹਣਗੇ ਆਉਣ ਵਾਲੇ ਦਿਨਾਂ 'ਚ ਉਹਦਾ ਬ੍ਰਾਹਮਣੀਕਰਨ ਵੀ ਕੀਤਾ ਜਾਊਗਾ, ਉਹਦਾ ਭਗਵਾਂਕਰਨ ਵੀ ਕੀਤਾ ਜਾਊਗਾ। ਸੋ ਬਾਦਲਾਂ ਦੀ ਇਹ ਸੋਚ ਆ ਜਿਹੜੀ, ਅਸੀਂ ਇਸ ਦਾ ਵਿਰੋਧ ਕਰਦੇ ਹਾਂ।
ਕੀ ਇਸ ਨਿਯੁਕਤੀ ਦੇ ਨਾਲ ਸ਼੍ਰੋਮਣੀ ਕਮੇਟੀ ਤੇ ਬਾਦਲਾਂ ਨੇ ਪੂਰੀ ਤਰ੍ਹਾਂ ਕਬਜ਼ਾ ਕਰਕੇ ਉਸ ਦੀ ਸ਼ੁਰੂਆਤ ਨਹੀਂ ਕਰ ਦਿੱਤੀ?
ਦੇਖੋ, ਜਿਹੜੀ ਗੱਲ ਮੈਂ ਪਹਿਲਾਂ ਕੀਤੀ ਹੈ ਕਿ ਜਿਹੜਾ ਇਹ ਮੁੱਖ ਸਕੱਤਰ ਨਿਯੁਕਤ ਕੀਤਾ ਗਿਆ, ਕਾਰਜਕਾਰਨੀ ਨੇ ਜਿਹੜਾ ਮਤਲਬ ਕੱਲ੍ਹ ਉਹਦੀ ਨਿਯੁਕਤੀ 'ਤੇ ਮੋਹਰ ਲਾਈ ਹੈ, ਉਹਦੇ ਵਿੱਚ ਸਾਫ਼ ਤੌਰ 'ਤੇ ਕਿਹਾ ਗਿਆ ਕਿ ਸਾਰੇ ਅਧਿਕਾਰ ਨੇ ਜਿਹੜੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਚਾਹੇ ਉਹ ਆਰਥਿਕ ਨੇ ਚਾਹੇ ਉਹ ਪ੍ਰਸ਼ਾਸਨਿਕ ਨੇ, ਉਹ ਸਾਰੇ ਅਧਿਕਾਰ ਨੇ ਜਿਹੜੇ ਮੁੱਖ ਸਕੱਤਰ ਕੋਲ ਹੋਣਗੇ। ਸੋ ਹੁਣ ਜਦੋਂ ਸਾਰਾ ਸਰਬੋ ਸਰਬਾ ਮੁੱਖ ਸਕੱਤਰ ਹੋਊਗਾ, ਉਹਦੀ ਮਰਜ਼ੀ ਅਨੁਸਾਰ ਹੀ ਸ਼੍ਰੋਮਣੀ ਕਮੇਟੀ 'ਚ ਪੱਤਾ ਝੁੱਲੂਗਾ, ਤਾਂ ਇਹਦਾ ਮਤਲਬ ਆ ਕਿ ਸਿੱਧੀ ਜਿਹੜੀ ਮਤਲਬ ਉਹ ਜਿਹੜੀ ਪਤੰਗ ਵਾਲੀ ਗੱਲ ਕਰਦੇ ਹਾਂ ਅਸੀਂ, ਜਿਹੜੀ ਡੋਰ ਆ ਉਹ ਸਿੱਧੀ ਬਾਦਲਾਂ ਦੇ ਹੱਥ ਚਲੀ ਗਈ। ਬਾਦਲ ਜਿਸ ਤਰ੍ਹਾਂ ਤੁਣਕਾ ਮਾਰਨਗੇ, ਉਸੇ ਤਰ੍ਹਾਂ ਜਿਹੜੀ ਪਤੰਗ ਆ ਉਹ ਸ਼੍ਰੋਮਣੀ ਕਮੇਟੀ ਰੂਪੀ ਪਤੰਗ ਆ ਜਿਹੜੀ ਉਸੇ ਪਾਸੇ ਨੂੰ ਝੋਲਾ ਖਾਊਗੀ। ਸੋ ਇਹ ਬਿਲਕੁਲ ਜਿਹੜਾ ਤੁਸੀਂ ਗੱਲ ਕੀਤੀ ਆ ਕਿ ਬਿਲਕੁਲ ਸਾਫ਼ ਤੇ ਸਪਸ਼ਟ ਆ ਕਿ ਬਾਦਲਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ A ਤੋਂ ਲੈ ਕੇ Z ਤੱਕ ਸਾਰੀ ਤਰ੍ਹਾਂ ਹਰ ਖੇਤਰ ਦੇ ਵਿੱਚ ਪੂਰੀ ਤਰ੍ਹਾਂ ਆਪਣੇ ਕਬਜ਼ੇ 'ਚ ਲੈ ਲਿਆ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੁੰਜਾਇਸ਼ ਨਹੀਂ ਰਹੂਗੀ ਕਿ ਤਕਨੀਕੀ ਤੌਰ 'ਤੇ ਸ਼੍ਰੋਮਣੀ ਕਮੇਟੀ ਆ ਜਿਹੜੀ ਉਹ ਕੋਈ ਸਿੱਖ ਹਿੱਤਾਂ ਦੇ ਵਿੱਚ ਫੈਸਲਾ ਲੈ ਸਕੇ।
ਇੱਕ ਪਾਸੇ ਸ਼੍ਰੋਮਣੀ ਕਮੇਟੀ ਦੇ ਦਿਹਾੜੀਦਾਰ ਮੁਲਾਜ਼ਮਾਂ ਦੀ ਤਨਖਾਹ ਸਿਰਫ ਇੱਕ ਦਿਨ ਪ੍ਰਤੀ 80 ਰੁਪਏ ਹਨ ਤੇ ਦੂਸਰੇ ਪਾਸੇ ਮੁੱਖ ਸਕੱਤਰ ਨੂੰ 3 ਲੱਖ ਰੁਪਏ ਪ੍ਰਤੀ ਮਹੀਨਾ ਤੇ ਰੱਖਿਆ ਗਿਆ ਹੈ।
ਬਿਲਕੁਲ ਬਿਲਕੁਲ।
ਇੰਨਾ ਵੱਡਾ ਫਰਕ ਆਖਿਰ ਅਜਿਹਾ ਕਿਉਂ?
ਦੇਖੋ ਬੀਬਾ, ਅਸੀਂ ਜਿਸ ਤਰ੍ਹਾਂ ਗੱਲ ਕਰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜੀ, ਇਹ ਸਿੱਖਾਂ ਦੀ ਸਰਵਉੱਚ ਧਾਰਮਿਕ ਸੰਸਥਾ ਚੁਣੀ ਹੋਈ, ਜਿਹਨੂੰ ਅਸੀਂ ਮਿੰਨੀ ਪਾਰਲੀਮੈਂਟ ਕਹਿੰਦੇ ਹਾਂ, ਉਹ ਸਿੱਖਾਂ ਦੀ ਮਤਲਬ ਸੰਵਿਧਾਨਕ ਸੰਸਥਾ ਹੈ। ਸੋ ਇਸ ਸੰਵਿਧਾਨਕ ਸੰਸਥਾ 'ਤੇ ਜਿਸ ਤਰ੍ਹਾਂ ਬਾਦਲਾਂ ਨੇ ਆਪਣਾ ਕਬਜ਼ਾ ਕਰ ਲਿਆ, ਉਹਦੇ ਨਾਲ ਸੰਵਿਧਾਨਕ ਗੱਲ ਆ ਜਿਹੜੀ ਉਹ ਖਤਮ ਹੋ ਗਈ ਆ। ਸ਼੍ਰੋਮਣੀ ਕਮੇਟੀ ਦੀ ਹੋਂਦ ਆ ਜਿਹੜੀ ਇਹਨਾਂ ਨੇ ਪਹਿਲਾਂ ਹੀ ਸੁਪਰੀਮ ਕੋਰਟ ਦੇ ਕੋਲ ਗਹਿਣੇ ਰੱਖਤੀ ਆ। ਅੱਜ ਸ਼੍ਰੋਮਣੀ ਕਮੇਟੀ ਦੀ ਕੋਈ ਹੋਂਦ ਨਹੀਂ। ਸ਼੍ਰੋਮਣੀ ਕਮੇਟੀ ਦਾ ਜਿਹੜਾ ਨਵਾਂ ਹਾਊਸ ਆ ਉਹਨੂੰ ਵੀ ਸੁਪਰੀਮ ਕੋਰਟ ਨੇ ਰੱਦ ਕੀਤਾ ਹੋਇਆ, ਸ਼੍ਰੋਮਣੀ ਕਮੇਟੀ ਦਾ ਜਿਹੜਾ ਪੁਰਾਣਾ ਹਾਊਸ ਆ ਉਹਨੂੰ ਵੀ ਸੁਪਰੀਮ ਕੋਰਟ ਨੇ ਰੱਦ ਕੀਤਾ। ਮਤਲਬ ਸ਼੍ਰੋਮਣੀ ਕਮੇਟੀ ਦੀ ਬੇਸਿਕ ਰੂਪ ਦੇ ਵਿੱਚ ਕੋਈ ਹੋਂਦ ਆ ਜਿਹੜੀ ਨਹੀਂ। ਇੱਕ ਪਾਸੇ ਮੈਨੂੰ ਇਹ ਵੀ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ, ਹਾਲਾਂਕਿ ਅੱਜ ਦੀ ਤਰੀਕ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਸ਼ਾਇਦ ਸਮੇਂ ਤੋਂ ਪਹਿਲਾਂ ਦੀ ਗੱਲ ਹੋਊਗੀ, ਕਿ ਜਿਹੜੀ ਇਹ ਮੁੱਖ ਸਕੱਤਰ ਦੀ ਨਿਯੁਕਤੀ ਹੋਈ ਆ, ਇਹਦੇ ਪਿੱਛੇ ਬਾਦਲਾਂ ਦੇ ਸਿਵਾਏ ਕਿਤੇ ਭਗਵਾਂ ਬ੍ਰਿਗੇਡ ਤਾਂ ਨਹੀਂ? ਉਹ ਪੂਰੀ ਤਰ੍ਹਾਂ ਸ਼੍ਰੋਮਣੀ ਕਮੇਟੀ 'ਤੇ ਆਪਣਾ ਭਗਵਾਂ ਕਰਨ ਆ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਭਗਵਾਂਕਰਨ ਕਰਨ ਲਈ, ਸ਼੍ਰੋਮਣੀ ਕਮੇਟੀ 'ਤੇ ਕਾਬਜ਼ ਹੋਣ ਦੇ ਲਈ ਤਾਂ ਨਹੀਂ ਉਹਨੇ ਇੱਕ ਖੇਡ ਖੇਡੀ? ਕਿਉਂਕਿ ਜਿਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ ਸ਼੍ਰੋਮਣੀ ਕਮੇਟੀ ਦੀ ਹੋਂਦ ਖਤਮ ਹੋ ਗਈ, ਉਹ ਮਤਲਬ ਆਪਣੀ ਸੁਪਰੀਮ ਕੋਰਟ ਦੇ ਵਿੱਚ ਉਹ ਕੇਸ ਆ ਜਿਹੜਾ ਉਹ ਪੈਂਡਿੰਗ ਪਿਆ, ਕਿੰਨੇ ਸਾਲ ਪੈਂਡਿੰਗ ਪਿਆ ਰਹਿਣਾ ਉਹ ਵੀ ਸਾਨੂੰ ਨਹੀਂ ਲੱਗਦਾ। ਪਿਛਲੇ ਸਮਿਆਂ ਦੇ ਵਿੱਚ ਇੱਕ ਗੱਲ ਚੱਲਦੀ ਸੀ ਕਿ ਸ਼ਾਇਦ ਸਰਕਾਰ ਆ ਜਿਹੜੀ ਉਹ ਸ਼੍ਰੋਮਣੀ ਕਮੇਟੀ ਲਈ ਰਿਸੀਵਰ ਆ ਜਿਹੜਾ ਉਹ ਨਿਯੁਕਤ ਕਰ ਦੂਗੀ, ਮਤਲਬ ਸ਼੍ਰੋਮਣੀ ਕਮੇਟੀ ਦੀ ਜਿਹੜੀ ਦੂਜੀ ਸਾਰੀ ਹੋਂਦ ਆ, ਮੈਂਬਰ ਆ, ਪ੍ਰਧਾਨ ਆ, ਜਨਰਲ ਸਕੱਤਰ ਆ, ਕਾਰਜਕਾਰਨੀ ਆ ਜਿਹੜੀ, ਉਹ ਸਾਰਾ ਖਤਮ ਹੋ ਜਾਊਗਾ। ਸੋ ਅੱਜ ਦੀ ਤਰੀਕ 'ਚ ਜੇ ਅਸੀਂ ਇਹ ਦੇਖੀਏ ਕਿ ਸ਼ਾਇਦ ਕਿਤੇ ਨਾ ਕਿਤੇ ਉਹ ਜਿਹੜੀ ਸੋਚ ਆ ਇਹ ਉਹਦਾ ਤਜਰਬਾ ਤਾਂ ਨਹੀਂ ਕੀਤਾ ਜਾ ਰਿਹਾ ਕਿ ਅੱਜ ਉਹਨੂੰ ਮੁੱਖ ਸਕੱਤਰ ਲਾਇਆ ਗਿਆ ਤੇ ਕੱਲ੍ਹ ਨੂੰ ਉਹਨੂੰ ਰਿਸੀਵਰ ਲਾ ਕੇ ਸ਼੍ਰੋਮਣੀ ਕਮੇਟੀ ਦਾ ਭੋਗ ਪਾ ਦਿੱਤਾ ਜਾਵੇ। ਸੋ ਇਹ
ਬਿਲਕੁਲ, ਕਿਤੇ ਨਾ ਕਿਤੇ ਤਾਂ ਬਾਦਲਾਂ ਦੇ ਹੱਥ 'ਚ ਸ਼੍ਰੋਮਣੀ ਕਮੇਟੀ ਪਹਿਲਾਂ ਪੂਰੀ ਤਰ੍ਹਾਂ ਸੀਗੀ ਤੇ ਬਾਦਲਾਂ ਦੀ ਇਹ ਗੱਲ ਮਸ਼ਹੂਰ ਹੈ ਕਿ ਉਹ ਬਿਨਾਂ ਮਤਲਬ ਤੋਂ ਕਿਸੇ ਤੇ 5 ਪੈਸੇ ਖਰਚਣ ਵਾਲੇ ਨਹੀਂ, ਤੇ ਫਿਰ 5 ਲੱਖ ਪ੍ਰਤੀ ਮਹੀਨਾ ਜੇ ਖਰਚਦੇ ਹਨ, ਇਸ ਦੇ ਪਿੱਛੇ ਕੋਈ ਨਾ ਕੋਈ ਵੱਡੀ ਸਾਜ਼ਿਸ਼ ਤਾਂ ਜ਼ਰੂਰ ਹੈ।
ਬਿਲਕੁਲ ਨਹੀਂ ਬੀਬਾ, ਇਹ ਤਾਂ ਹੈ ਹੀ ਕਿ ਆਖਰ ਨੂੰ ਮੁੱਖ ਸਕੱਤਰ ਦੀ ਲੋੜ ਕਿਉਂ ਪਈ, 5 ਲੱਖ ਰੁਪਈਆ ਮਹੀਨੇ ਦੇ ਨਾਲ ਕਿਉਂ ਲੋੜ ਪਈ। ਦੂਸਰੀ ਗੱਲ ਜਿਹੜੀ ਮੈਂ ਸ਼ੰਕਾ ਜ਼ਾਹਰ ਕੀਤੀ ਹੈ ਕਿ ਇਹ ਗੱਲ ਬਾਦਲਾਂ ਤੋਂ ਵੀ ਅੱਗੇ ਜਾਂਦੀ ਆ। ਬਾਦਲ ਠੀਕ ਨੇ ਕਿ ਬਾਦਲ ਸ਼੍ਰੋਮਣੀ ਕਮੇਟੀ ਗੁਰੂ ਦੀ ਗੋਲਕ ਆ ਜਿਹੜੀ ਉਹਨੂੰ ਉਹਨਾਂ ਨਾਲ ਲੁੱਟਣ ਦਾ ਭੁੱਸ ਪੈ ਗਿਆ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਜਿਹੜਾ ਦਰਬਾਰ ਸਾਹਿਬ ਦੀ ਨਿਕਾਸੀ ਆ ਜਿਹੜੀ ਅੰਦਰਲੇ ਸੋਨੇ ਦੀ, ਉਹ ਟੈਂਡਰਾਂ ਰਾਹੀਂ ਹੋਈ ਆ, ਉਹਦੇ 'ਚ ਕਿੱਡਾ ਵੱਡਾ ਘਪਲਾ ਹੋਇਆ। ਲੰਗਰ ਹਾਲ ਦੀ ਸੇਵਾ ਜਿਹੜੀ ਉਹ ਟੈਂਡਰਾਂ ਰਾਹੀਂ ਹੋਈ ਆ, ਉਹਦੇ 'ਚ ਕਿੱਡਾ ਕਿੱਡਾ ਘਪਲਾ ਹੋਇਆ। ਜੇ ਅਸੀਂ ਦਰਸ਼ਨੀ ਡਿਊਟੀ ਦੇ ਦਰਵਾਜ਼ਿਆਂ ਦੀ ਗੱਲ ਕਰਦੇ ਹਾਂ, ਅੱਜ ਤੱਕ ਸਾਨੂੰ ਉਹਨਾਂ ਦਾ ਪਤਾ ਹੀ ਨਹੀਂ ਕਿ ਉਹ ਕੀ ਹੋਇਆ। ਸੋ ਇਹ ਜਿਹੜਾ ਕਾਰ ਸੇਵਾ ਦਾ ਕਨਸੈਪਟ ਖਤਮ ਕਰਕੇ ਇੱਕ ਪਾਸੇ ਕਾਰ ਸੇਵਾ ਵਾਲੇ ਬਾਬੇ ਨੇ ਜਿਹੜੇ ਉਹ ਆਪਣੇ ਮਤਲਬ ਉਹ ਕਿਹੜੇ ਵੀ ਸਾਧਨਾਂ ਰਾਹੀਂ ਕਰਦੇ ਨੇ, ਸੰਗਤ ਤੋਂ ਕਿਵੇਂ ਪੈਸਾ ਉਗਰਾਉਂਦੇ ਨੇ, ਕਿੰਨੀ ਉਹਦੇ ਚੋਂ ਕਮਾਈ ਕਰਦੇ ਨੇ, ਇਹ ਇੱਕ ਵੱਖਰੀ ਗੱਲ ਆ। ਪਰੰਤੂ ਕਾਰ ਸੇਵਾ ਵਾਲੇ ਬਾਬੇ ਆ ਜਿਹੜੇ ਉਹ ਗੁਰਦੁਆਰਾ ਸਾਹਿਬਾਨ ਦੀ ਕਾਰ ਸੇਵਾ ਕਰਦੇ ਸੀ, ਸ਼੍ਰੋਮਣੀ ਕਮੇਟੀ ਦਾ ਉਹਦੇ ਵਿੱਚ ਕੋਈ ਧੇਲਾ ਨਹੀਂ ਸੀ ਲੱਗਦਾ ਅਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਜਿਹੜੀ ਉਹ ਸ਼ਾਨਦਾਰ ਖੜ੍ਹੀ ਹੋ ਜਾਂਦੀ ਸੀ। ਪਰੰਤੂ ਉਸ ਕਾਰ ਸੇਵਾ ਨੂੰ ਜਿਹਦੇ ਵਿੱਚ ਸੰਗਤਾਂ ਦਾ ਵੀ ਯੋਗਦਾਨ ਪੈਂਦਾ ਸੀ, ਸੰਗਤਾਂ ਦਾ ਵੀ ਹਿੱਸਾ ਪੈਂਦਾ ਸੀ, ਉਸ ਕਾਰ ਸੇਵਾ ਨੂੰ ਖਤਮ ਕਰਕੇ ਬਾਦਲਾਂ ਨੇ ਇਹ ਜਿਹੜਾ ਠੇਕੇਦਾਰੀ ਸਿਸਟਮ ਆ ਜਿਹੜਾ ਉਹ ਗੁਰੂ ਘਰਾਂ 'ਚ ਵਾੜਤਾ। ਸੋ ਇੱਕ ਪਾਸੇ ਅਸੀਂ ਇਹ ਗੱਲ ਜ਼ਰੂਰ ਮਤਲਬ ਸਾਡੇ ਮਨ ਦੇ ਵਿੱਚ ਆ ਕਿ ਆਖਰ ਨੂੰ ਬਾਦਲ ਨੇ ਜਿਹੜੇ ਉਹਨਾਂ ਦੀ ਜਿਹੜੀ ਤਮਾ ਪੈਸਾ ਇਕੱਠਾ ਕਰਨ ਦੀ, ਧਨ ਦੌਲਤ ਇਕੱਠਾ ਕਰਨ ਦੀ, ਉਹ ਵੀ ਇੱਕ ਕਾਰਨ ਆ ਕਿ ਉਹ ਸ਼੍ਰੋਮਣੀ ਕਮੇਟੀ ਨੂੰ, ਸ਼੍ਰੋਮਣੀ ਕਮੇਟੀ ਦੀ ਗੋਲਕ ਨੂੰ ਉਹ ਪੂਰੀ ਤਰ੍ਹਾਂ ਮਤਲਬ ਚਾਹੁੰਦੇ ਨੇ ਕਿ ਸਾਡੇ ਤੋਂ ਸਿਵਾਏ ਇਹਦਾ ਹਿੱਸਾ ਪੱਤੀ ਆ ਜਿਹੜਾ ਹੋਰ ਕਿਸੇ ਪਾਸੇ ਨਾ ਜਾਵੇ। ਪਰੰਤੂ ਜਿਹੜੀ ਅਗਲੀ ਗੱਲ ਮੈਂ ਕੀਤੀ ਆ ਕਿ ਇਸ ਗੱਲ ਦੇ ਪਿੱਛੇ ਜਿਹੜਾ RSS ਦੀ ਸੋਚ ਆ, ਜਿਹੜੀ ਭਗਵਾਂ ਬ੍ਰਿਗੇਡ ਦੀ ਸੋਚ ਆ, ਜਿਹੜੀ ਮੋਦੀ ਦੀ ਸੋਚ ਆ ਕਿ ਉਹ ਸ਼੍ਰੋਮਣੀ ਕਮੇਟੀ ਦੀ ਹੋਂਦ ਨੂੰ ਖਤਮ ਕਰਕੇ ਇੱਕ ਬੋਰਡ ਬਣਾਉਣਾ ਚਾਹੁੰਦੇ ਨੇ, ਬੋਰਡ ਜਿਹੜਾ ਕੇਂਦਰ ਦੇ ਹੱਥ ਹੋਵੇ। ਅੱਜ ਵੀ ਭਾਵੇਂ ਕਿ ਬਹੁਤੀਆਂ ਤਾਕਤਾਂ ਨੇ ਜਿਹੜੀਆਂ ਉਹ ਕੇਂਦਰ ਦੇ ਹੱਥ ਨੇ, ਪਰੰਤੂ ਉਹ ਸਿੱਧਾ ਸਿੱਧਾ ਅਧਿਕਾਰ ਆ ਜਿਹੜਾ ਉਹ ਉਸ ਬੋਰਡ ਰਾਹੀਂ ਕੇਂਦਰ ਸਰਕਾਰ ਲੈਣਾ ਚਾਹੁੰਦਾ ਰਿਸੀਵਰ ਲਾ ਕੇ। ਸੋ ਕਿਤੇ ਨਾ ਕਿਤੇ ਮੈਨੂੰ ਇਹ ਸ਼ੰਕਾ ਜ਼ਰੂਰ ਆ ਕਿ ਇਹ ਜਿਹੜਾ ਨਵਾਂ ਮੁੱਖ ਸਕੱਤਰ ਆਇਆ, ਕਿਤੇ ਨਾ ਕਿਤੇ ਕੇਂਦਰ ਸਰਕਾਰ ਵੀ ਚਾਹੁੰਦੀ ਆ ਕਿ ਇਸ ਦੇ ਰੂਪ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸ਼੍ਰੋਮਣੀ ਕਮੇਟੀ ਲਈ ਰਿਸੀਵਰ ਆ ਜਿਹੜਾ ਉਹ ਨਿਯੁਕਤ ਕਰਕੇ ਸ਼੍ਰੋਮਣੀ ਕਮੇਟੀ ਦਾ ਮੁਕੰਮਲ ਰੂਪ 'ਚ ਭੋਗ ਪਾ ਦਿੱਤਾ ਜਾਵੇ।
ਭਾਵੇਂ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਪਹਿਲਾਂ ਹੀ ਕੋਈ ਹੈਸੀਅਤ ਨਹੀਂ ਸੀਗੀ, ਪਰੰਤੂ ਹੁਣ ਜਿਸ ਤਰ੍ਹਾਂ ਮੁੱਖ ਸਕੱਤਰ ਨੂੰ ਨਿਯੁਕਤ ਕੀਤਾ ਗਿਆ ਹੈ, ਉਸ ਤੋਂ ਬਾਅਦ ਉਹ ਸਿਰਫ ਤੇ ਸਿਰਫ ਰਬੜ ਦੀ ਮੋਹਰ ਬਣ ਕੇ ਰਹਿ ਗਏ ਹਨ। ਜਦੋਂ ਉਹਨਾਂ ਦੀ ਕੋਈ ਹੈਸੀਅਤ ਹੀ ਨਹੀਂ, ਫਿਰ ਉਹਨਾਂ ਦੇ ਅਹੁਦੇ ਨੂੰ ਖਤਮ ਕਿਉਂ ਨਹੀਂ ਕਰ ਦਿੱਤਾ ਜਾਂਦਾ?
ਦੇਖੋ ਵੀ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਦੇਸ਼ ਦਾ ਰਾਸ਼ਟਰਪਤੀ ਆ, ਉਹਦੇ ਦੀ ਕੋਈ ਅਹਿਮੀਅਤ ਨਹੀਂ, ਸਿਵਾਏ ਮਤਲਬ ਜਦੋਂ ਨਵੀਂ ਸਰਕਾਰ ਆ ਜਿਹੜੀ ਉਹ ਹੋਂਦ 'ਚ ਆਉਂਦੀ ਆ ਅਤੇ ਉਹਨੇ ਉਹਨੂੰ ਸਹੁੰ ਚੁਕਾਉਣੀ ਹੁੰਦੀ ਆ, ਅਤੇ ਜੇ ਉਹ ਘੱਟ ਗਿਣਤੀ ਵਾਲੀ ਸਰਕਾਰ ਆ ਤਾਂ ਉਸ ਵੇਲੇ ਉਹਦੀ ਮਰਜ਼ੀ ਆ ਜਿਹੜੀ ਉਹ ਚੱਲਦੀ ਆ। ਪਰੰਤੂ ਰਾਸ਼ਟਰਪਤੀ ਆ ਜਿਹੜਾ, ਉਹਦਾ ਅਹੁਦਾ ਜਿਹੜਾ ਉਹ ਸੰਵਿਧਾਨਕ ਅਹੁਦਾ ਜਿਹੜਾ ਉਹਨੂੰ ਮਤਲਬ ਖਤਮ ਜਿਹੜਾ ਨਹੀਂ ਕੀਤਾ ਜਾ ਰਿਹਾ, ਨਾ ਕੀਤਾ ਜਾ ਸਕਦਾ ਫਿਲਹਾਲ। ਇਸੇ ਤਰ੍ਹਾਂ ਜਿਹੜਾ shromni commettee ਆ, shromni commettee ਦੀ ਜਦੋਂ ਤੱਕ ਹੋਂਦ ਆ, ਉਹ ਗੱਲ ਵੱਖਰੀ ਆ ਜਿਹੜੀ ਮੈਂ ਗੱਲ ਕੀਤੀ ਆ ਕਿ ਕੇਂਦਰ ਸਰਕਾਰ ਬੋਰਡ ਬਣਾ ਕੇ ਰਿਸੀਵਰ ਲਾਗੂ ਕਰ ਦੇਵੇ, ਫਿਰ shromni commettee ਦਾ ਪ੍ਰਧਾਨ ਦਾ ਆਪੇ ਭੋਗ ਪੈ ਜਾਣਾ ਵਾ, ਕਾਰਜਕਾਰਨੀ ਦਾ, ਅਹੁਦੇਦਾਰਾਂ ਦਾ, ਸਾਰਿਆਂ ਦੇ ਮੈਂਬਰਾਂ ਦਾ, ਸਾਰਿਆਂ ਦਾ ਆਪਣੇ ਆਪ ਭੋਗ ਪੈ ਜਾਣਾ। ਪਰੰਤੂ ਜਦੋਂ ਤੱਕ shromni commettee ਦੀ ਮਤਲਬ ਚਾਹੇ ਝੂਠੀ ਮੂਠੀ, ਅੱਜ ਦੀ ਤਰੀਕ ਵੀ ਅਸੀਂ ਇਹੀ ਕਹਿ ਸਕਦੇ ਹਾਂ ਕਿ ਝੂਠੀ ਮੂਠੀ ਹੋਂਦ ਆ shromni commettee ਦਾ, ਨਾ ਵਰਤਮਾਨ ਅਤੇ ਨਾ ਜਿਹੜਾ ਪਿਛਲਾ ਭਵਿੱਖ ਭੂਤਕਾਲ ਵਾਲਾ, ਦੋਨਾਂ 'ਚੋਂ ਕੋਈ ਵੀ ਸਦਨ ਆ ਜਿਹੜਾ ਉਹ ਇਸ ਵੇਲੇ ਕੰਮ ਨਹੀਂ ਕਰਦਾ, ਸੰਵਿਧਾਨਕ ਤੌਰ 'ਤੇ ਉਹਨਾਂ ਦੀ ਕੋਈ ਹੋਂਦ ਨਹੀਂ। ਪਰੰਤੂ ਕੰਮ ਚਲਾਉਣ ਦੇ ਲਈ ਸਿਰਫ ਉਹ ਜਿਹੜੀ ਕਾਰਜਕਾਰਨੀ ਆ 15 ਮੈਂਬਰੀ ਕਮੇਟੀ ਆ, ਉਹ ਸੁਪਰੀਮ ਕੋਰਟ ਨੇ ਅੱਗੇ ਕੀਤੀ ਹੋਈ ਆ ਅਤੇ ਉਸ ਕਮੇਟੀ ਦਾ ਜਿਹੜਾ ਮੁਖੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ। ਸੋ ਜਦੋਂ ਤੱਕ ਸਰਕਾਰ ਇੱਥੋਂ ਤੱਕ ਨਹੀਂ ਪਹੁੰਚਦੀ, ਇਸ ਸਿਖਰ 'ਤੇ ਨਹੀਂ ਪਹੁੰਚਦੀ ਕਿ shromni commettee ਦਾ ਭੋਗ ਪਾ ਦਿਓ, ਉਦੋਂ ਤੱਕ ਪ੍ਰਧਾਨ ਦਾ ਅਹੁਦਾ ਜਿਹੜਾ ਉਹ ਬਣਿਆ ਰਹੂਗਾ, ਕਿਉਂਕਿ ਇਹ ਇੱਕ ਸੰਵਿਧਾਨਕ ਅਹੁਦਾ ਜਿਹਨੂੰ ਮਤਲਬ ਇਸ ਤਰ੍ਹਾਂ ਖਤਮ ਨਹੀਂ ਕੀਤਾ ਜਾ ਸਕਦਾ। ਇਹ ਗੱਲ ਜਿਹੜੀ ਤੁਸੀਂ ਕੀਤੀ ਆ ਕਿ ਜਦੋਂ 27 ਤਰੀਕ ਵਾਲੇ ਦਿਨ ਨਵੇਂ ਮੁੱਖ ਸਕੱਤਰ ਨੇ ਅਹੁਦਾ ਸੰਭਾਲ ਲੈਣਾ, ਉਸ ਤੋਂ ਬਾਅਦ ਪ੍ਰਧਾਨ ਆ ਜਿਹੜਾ ਉਹ ਸਿਰਫ ਅਤੇ ਸਿਰਫ ਇੱਕ ਜਿਹੜੀ ਅਸੀਂ ਗੱਲ ਕੀਤੀ ਆ ਕਿ ਰਬੜ ਦੀ ਮੋਹਰ ਬਣ ਕੇ ਰਹਿ ਜਾਊਗਾ। ਉਹਦੇ ਅੱਗੇ ਸਿਰਫ ਕਾਗਜ਼ ਜਾਣਗੇ ਜਿਨ੍ਹਾਂ 'ਤੇ ਉਹਨੂੰ ਅੱਖਾਂ ਮੀਚ ਕੇ ਸਾਈਨ ਕਰਨੇ ਪੈਣਗੇ, ਉਹਦੇ 'ਤੇ ਉਹ ਕੋਈ ਰਾਏ ਨਹੀਂ ਦੇ ਸਕੂਗਾ। ਉਹਦੀ ਕੋਈ ਆਪਣੀ ਮਤਲਬ ਜਿਹੜੀ ਆਜ਼ਾਦ ਹੋਂਦ, ਆਜ਼ਾਦ ਹਸਤੀ ਆ ਜਿਹੜੀ, ਉਹ ਮਤਲਬ ਖਤਮ ਹੋ ਗਈ।
ਆਜ਼ਾਦ ਹਸਤੀ ਤੇ ਪਹਿਲਾਂ ਹੀ ਖਤਮ ਸੀ, ਸਿਰਫ ਇਹ ਗੱਲ ਕਹਿ ਸਕਦੇ ਹਾਂ ਕਿ ਛੋਟਾ ਜਿਹਾ ਇੱਕ ਮਿੱਠੀ ਗੋਲੀ ਦਿੱਤੀ ਹੋਈ ਹੈ ਉਹਨੂੰ।
ਨਹੀਂ ਦੇਖੋ, ਹੁਣ ਤੋਂ ਪਹਿਲਾਂ ਭਾਵੇਂ ਕਿ ਇਹ ਠੀਕ ਸੀ ਕਿ ਉਹਨੂੰ ਜੋ ਹੁਕਮ ਚੰਡੀਗੜ੍ਹ ਤੋਂ ਆਉਂਦਾ ਸੀ ਉਹਨੂੰ ਉਹ ਲਾਗੂ ਕਰਦਾ ਸੀ, ਪਰੰਤੂ ਹੁਕਮ ਉਹਦੇ ਰਾਹੀਂ ਜਾਂਦਾ ਸੀ। ਉਹ ਇੱਕ ਜਰੀਆ ਸੀ ਕਿ ਚੰਡੀਗੜ੍ਹ ਤੋਂ ਹੁਕਮ ਆ ਜਿਹੜਾ ਉਹ ਪ੍ਰਧਾਨ ਨੂੰ ਆਉਂਦਾ ਸੀ, ਪ੍ਰਧਾਨ ਤੋਂ shromni commettee ਦੇ ਅਦਾਰੇ ਨੂੰ ਜਾਂਦਾ ਸੀ। ਪਰੰਤੂ ਹੁਣ ਆ ਜਿਹੜਾ ਉਹ ਗੱਲ ਖਤਮ ਹੋ ਗਈ। ਹੁਣ ਜਿਹੜਾ ਸਿੱਧਾ ਹੁਕਮ ਆ ਜਿਹੜਾ ਸ਼੍ਰੋਮਣੀ ਚੰਡੀਗੜ੍ਹ ਵਾਲਾ, ਉਹ ਸਿੱਧਾ ਜਿਹੜਾ ਮੁੱਖ ਸਕੱਤਰ ਨੂੰ ਆਉਣਾ, ਪ੍ਰਧਾਨ ਵਾਲੀ ਗੱਲ ਆ ਜਿਹੜੀ ਉਹ ਸਾਈਡ 'ਤੇ ਹੋ ਗਈ।
ਸਕੱਤਰ। ਸਿੱਖ ਸਿਆਸਤ ਦੇ ਵਿੱਚ ਇਸ ਨਿਯੁਕਤੀ ਤੋਂ ਬਾਅਦ ਕੀ ਮੋੜ ਆ ਸਕਦਾ ਹੈ?
ਦੇਖੋ ਬੀਬਾ, ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ ਇਹ ਜੋ ਕੁਝ ਵਾਪਰਿਆ, ਭਾਵੇਂ ਕਿ ਆਉਣ ਵਾਲੇ ਦਿਨਾਂ 'ਚ ਇਹਦਾ ਰੰਗ ਆ ਜਿਹੜਾ ਉਹ ਗੂੜ੍ਹਾ ਹੋਊਗਾ, ਕੌਮ ਨੂੰ ਸਮਝ ਲੱਗੂਗੀ ਕਿ ਆਖਰ ਨੂੰ ਇਹ ਮੁੱਖ ਸਕੱਤਰ ਦੀ ਨਿਯੁਕਤੀ ਆ ਜਿਹੜੀ ਉਹਦੇ ਪਿੱਛੇ ਬਾਦਲਾਂ ਦੀ ਜਾਂ ਮੋਦੀ ਕਿਆਂ ਦੀ ਮਨਸ਼ਾ ਕੀ ਆ। ਪਰੰਤੂ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਗੱਲ ਦਾ ਅਸੀਂ ਅੰਦਾਜ਼ਾ ਲਾ ਸਕਦੇ ਹਾਂ, ਜਿਹੜੀ ਗੱਲ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ, ਜਿਹੜੀ ਗੱਲ ਨੂੰ ਅਸੀਂ ਸਮਝ ਸਕਦੇ ਹਾਂ, ਉਹ ਇਹੀ ਆ ਕਿ ਬਾਦਲ ਕਿਆਂ ਵੱਲੋਂ ਮੋਦੀ ਕਿਆਂ ਨਾਲ ਮਿਲ ਕੇ ਜਿਹੜੀਆਂ ਸਿੱਖ ਕੌਮ ਦੀਆਂ ਚਾਰੇ ਮੁੱਖ ਸੰਸਥਾਵਾਂ ਨੇ ਉਹਨਾਂ ਦਾ ਮੁਕੰਮਲ ਰੂਪ 'ਚ ਭੋਗ ਪਾਉਣ ਦੀ ਇਹ ਆਰੰਭਤਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸਤਾ ਕਿਤੇ ਨਹੀਂ, ਕਿਉਂਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ, ਉਹਦੇ ਨਾਲ ਦਿਹਾੜੀਦਾਰ ਜਿਹੜਾ ਤਨਖਾਹਦਾਰ ਮੁਲਾਜ਼ਮਾਂ ਵਾਲਾ ਸਲੂਕ ਆ ਜਿਹੜਾ ਉਹਦੇ ਨਾਲ ਹੋ ਰਿਹਾ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹਨੇ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਵੀ ਦੇਖਣਾ ਅਤੇ ਨਾਲ ਦੀ ਨਾਲ ਉਹਦੀ ਡਿਊਟੀ ਸੀ ਕਿ ਉਹਨੇ ਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਵੀ ਕਰਨਾ। ਉਹ ਸ਼੍ਰੋਮਣੀ ਕਮੇਟੀ ਬਾਦਲਾਂ ਦੀ ਪੂਰੀ ਤਰ੍ਹਾਂ ਬੰਧੂਆ ਬਣ ਗਈ, ਬਾਦਲਾਂ ਦੀ ਮੁੱਠੀ ਚਲੀ ਗਈ। ਉਹ ਜੋ ਚਾਹਣ, ਜਿਵੇਂ ਚਾਹਣ, ਉਹ ਸ਼੍ਰੋਮਣੀ ਕਮੇਟੀ ਰਾਹੀਂ ਸਿੱਖੀ ਦਾ, ਸਿੱਖ ਸਿਧਾਂਤਾਂ ਦਾ, ਪਰੰਪਰਾਵਾਂ ਦਾ ਘਾਣ ਆ ਜਿਹੜਾ ਉਹ ਕਰਵਾਉਣਾ ਸ਼ੁਰੂ ਕਰਨਗੇ। ਅਗਲੀ ਗੱਲ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਅਸੀਂ ਸ਼ਹੀਦਾਂ ਦੀ ਜਥੇਬੰਦੀ ਵੀ ਕਹਿੰਦੇ ਹਾਂ, ਜਿਨ੍ਹਾਂ ਨੂੰ ਅਸੀਂ ਸਿੱਖਾਂ ਦੀ ਪ੍ਰਤੀਨਿਧ ਜਮਾਤ ਵੀ ਕਹਿੰਦੇ ਹਾਂ, ਉਸ ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲ ਕਿਆਂ ਨੇ ਆਪਣੇ ਪਰਿਵਾਰ ਦੀ ਜੇਬੀ ਪਾਰਟੀ ਬਣਾ ਲਿਆ। ਅੱਜ ਸ਼੍ਰੋਮਣੀ ਅਕਾਲੀ ਦਲ ਦਾ ਨਾ ਕੋਈ ਇਤਿਹਾਸ ਆ, ਨਾ ਕੋਈ ਉਹਦੇ ਸਿਧਾਂਤਾਂ ਵਾਲੀ ਗੱਲ ਆ, ਨਾ ਕੋਈ ਪਰੰਪਰਾਵਾਂ ਵਾਲੀ ਗੱਲ ਆ। ਮਤਲਬ ਅੱਜ ਅਕਾਲੀ ਦਲ ਸਿਰਫ ਤੇ ਸਿਰਫ ਬਾਦਲ ਪਰਿਵਾਰ, ਇਸੇ ਕਰਕੇ ਕਿਹਾ ਜਾਂਦਾ ਕਿ ਅੱਜ ਮਤਲਬ ਸ਼੍ਰੋਮਣੀ ਅਕਾਲੀ ਦਲ ਤੋਂ ਬਾਦਲ ਦਲ 'ਚ ਬਦਲ ਗਿਆ। ਕੋਈ ਸ਼੍ਰੋਮਣੀ ਅਕਾਲੀ ਦਲ ਨਹੀਂ ਕਹਿੰਦਾ, ਬਾਦਲ ਦਲ ਆਖਿਆ ਜਾਂਦਾ। ਸੋ ਸ਼੍ਰੋਮਣੀ ਅਕਾਲੀ ਦਲ ਦਾ ਭੋਗ ਪਾ ਕੇ ਬਾਦਲ ਦਲ ਆ ਜਿਹੜਾ ਉਹ ਉਹਦੀ ਸਥਾਪਤੀ ਕਰ ਦਿੱਤੀ ਗਈ ਆ। ਅਤੇ ਅਗਲੀ ਗੱਲ ਹੈ ਜਿਹੜੀ ਇਸ ਤੋਂ ਬਾਅਦ ਕਿ ਜਿਹੜੀ ਸਾਡੀ ਸਿੱਖ ਜਵਾਨੀ ਆ, ਜਿਹਨੇ ਹਮੇਸ਼ਾ ਮਤਲਬ ਸਿੱਖੀ ਸਿਧਾਂਤਾਂ ਨੂੰ ਅੱਗੇ ਹੋ ਕੇ, ਸੋ ਸਿੱਖੀ ਦੀ ਜਿਹੜੀ ਆਨ ਸ਼ਾਨ ਆ, ਉਸ ਦੇ ਲਈ ਉਹਨਾਂ ਨੇ ਅੱਗੇ ਹੋ ਕੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਆਪਣੇ ਜਜ਼ਬੇ ਦੇ ਨਾਲ ਉਹਨਾਂ ਨੇ ਸਿੱਖੀ ਦਾ ਜਿਹੜਾ ਉਭਾਰ ਆ ਉਹ ਪੰਜਾਬ 'ਚ ਵੀ, ਪੰਜਾਬ ਤੋਂ ਬਾਹਰ ਵੀ, ਵਿਦੇਸ਼ਾਂ ਵਿੱਚ ਵੀ ਉਹਨਾਂ ਨੇ ਉਹ ਲਿਆਂਦਾ। ਅਤੇ ਅੱਜ ਉਹ ਜਿਹੜੀ ਸਿੱਖ ਸਟੂਡੈਂਟਸ ਫੈਡਰੇਸ਼ਨ ਆ, ਜਿਹਨੂੰ ਹਰਿਆਵਲ ਦਸਤਾ ਕਿਹਾ ਜਾਂਦਾ, ਕੌਮ ਦਾ ਹਰਿਆਵਲ ਦਸਤਾ, ਅੱਜ ਉਹਦੀਆਂ ਜੜ੍ਹਾਂ ਵੀ ਸੁੱਕ ਗਈਆਂ, ਉਹਦੇ ਤਣੇ ਵੀ ਸੁੱਕ ਗਏ, ਉਹਦੀਆਂ ਟਾਹਣੀਆਂ ਵੀ ਸੁੱਕ ਗਈਆਂ, ਉਹਦੇ ਫੁੱਲ ਵੀ ਸੁੱਕ ਗਏ, ਜਿਹੜੇ ਉਹਨੂੰ ਫਲ ਲੱਗਦੇ ਸੀ ਉਹ ਵੀ ਸੁੱਕ ਗਏ, ਪੂਰੀ ਤਰ੍ਹਾਂ ਰੁੰਡ ਮਰੁੰਡ ਹੈ। ਸੋ ਕਿਤੇ ਵੀ ਸਿੱਖ ਸਟੂਡੈਂਟਸ ਫੈਡਰੇਸ਼ਨ ਹੈ ਜਿਹੜੀ ਉਹ ਦਿਖਾਈ ਨਹੀਂ ਦਿੰਦੀ। ਉਹਦੀ ਬਜਾਏ ਉਹ ਜਿਹੜੇ ਆਗੂ ਕਦੇ ਸਿੱਖ ਯੂਥ ਦੀ ਅਗਵਾਈ ਕਰਦੇ ਸੀ, ਅੱਜ ਉਹ ਬਾਦਲ ਦੇ ਮਤਲਬ ਹੱਥ ਬੱਧੇ ਗੁਲਾਮ ਆ ਜਿਹੜੇ ਬਣੇ ਹੋਏ ਦਿਖਾਈ ਦਿੰਦੇ ਨੇ। ਚਾਪਲੂਸਾਂ ਦੀ ਸ਼੍ਰੇਣੀ ਹੈ ਜਿਹੜੀ ਉਹ ਖੜ੍ਹੀ ਹੋ ਗਈ। ਸੋ ਇਹ ਜਿਹੜੀਆਂ ਚਾਰ ਮੁੱਖ ਸੰਸਥਾਵਾਂ ਸੀ ਜਿਨ੍ਹਾਂ ਦੇ ਆਧਾਰ 'ਤੇ ਸਿੱਖੀ ਦਾ ਮਹਿਲ ਖੜ੍ਹਾ, ਇਹ ਚਾਰੇ ਸਿੱਖੀ ਦਾ ਮਹਿਲ ਆ ਜਿਹੜਾ ਉਹਦੇ ਅਸੀਂ ਜੇ ਕਹਿ ਦਈਏ ਥੰਮ੍ਹ ਆ, ਜਿਵੇਂ ਅਸੀਂ ਲੋਕਤੰਤਰ ਦੇ ਚਾਰ ਥੰਮ੍ਹਾਂ ਦੀ ਗੱਲ ਕਰਦੇ ਹਾਂ, ਸੋ ਜੇ ਅਸੀਂ ਸਿੱਖੀ ਦੇ ਮਹਿਲ ਦੀ ਗੱਲ ਕਰਦੇ ਹਾਂ ਤਾਂ ਉਹਦੇ ਇਹ ਚਾਰ ਥੰਮ੍ਹ ਨੇ: ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਅਤੇ ਸਿੱਖ ਸਟੂਡੈਂਟਸ ਫੈਡਰੇਸ਼ਨ। ਇਹ ਚਾਰ ਉਹਦੇ ਥੰਮ੍ਹ ਨੇ। ਸੋ ਇਹ ਚਾਰੇ ਥੰਮ੍ਹ ਸੀ ਜਿਹੜੇ ਇਹਨਾਂ ਨੂੰ ਬਾਦਲਾਂ ਨੇ ਪੂਰੀ ਤਰ੍ਹਾਂ ਢਹਿ ਢੇਰੀ ਕਰ ਦਿੱਤਾ। ਸੋ ਜਦੋਂ ਥੰਮ੍ਹ ਢਹਿ ਢੇਰੀ ਹੋ ਗਏ ਤੇ ਸਿੱਖੀ ਦਾ ਮਹਿਲ ਆ ਜਿਹੜਾ ਉਹਦਾ ਢਹਿ ਢੇਰੀ ਹੋਣਾ ਕੁਦਰਤੀ ਆ। ਸੋ ਅੱਜ ਕੌਮ ਨੂੰ ਜਾਗਣ ਦੀ ਲੋੜ ਆ। ਬਹੁਤ ਗੰਭੀਰਤਾ ਦੇ ਨਾਲ, ਬੜੀ ਡੂੰਘੀ ਸਾਜ਼ਿਸ਼ ਦੇ ਨਾਲ ਜਿਹੜਾ ਕੌਮ 'ਤੇ ਹਮਲਾ ਹੋ ਰਿਹਾ, ਉਹਨੂੰ ਬਚਣਾ ਚਾਹੀਦਾ, ਉਹਨੂੰ ਘੋਖਣਾ ਚਾਹੀਦਾ ਅਤੇ ਭਵਿੱਖ ਦੇ ਵਿੱਚ ਜਿਹੜਾ ਕੌਮ ਦੀ ਹੋਂਦ 'ਤੇ ਇੱਕ ਸਵਾਲੀਆ ਚਿੰਨ੍ਹ ਖੜ੍ਹਾ ਕਰਨ ਵਾਲੇ ਪਾਸੇ ਗੱਲ ਚੱਲ ਰਹੀ ਆ, ਉਹਦੇ ਬਾਰੇ ਸਾਨੂੰ ਬਹੁਤ ਸੁਚੇਤ ਹੋ ਕੇ ਕੌਮ ਦੇ ਵਿੱਚ ਇਕਜੁੱਟਤਾ, ਇੱਕ ਸੁਰਤਾ ਪੈਦਾ ਕਰਕੇ ਇਹ ਜਿਹੜੀਆਂ ਤਾਕਤਾਂ ਨੇ, ਚਾਹੇ ਉਹ ਬਾਦਲ ਕੇ ਨੇ, ਚਾਹੇ ਉਹ ਮੋਦੀ ਕੇ ਨੇ, ਚਾਹੇ ਉਹ ਹੋਰ ਸਿੱਖ ਦੁਸ਼ਮਣ ਤਾਕਤਾਂ ਨੇ, ਉਹਨਾਂ ਦੇ ਸਾਹਮਣੇ ਮਜ਼ਬੂਤੀ ਨਾਲ ਖੜ੍ਹ ਕੇ ਸਿੱਖੀ ਸਿਧਾਂਤਾਂ ਦੀ ਰਾਖੀ ਆ ਜਿਹੜੀ ਉਹ ਕਰਨੀ ਪੈਣੀ ਆ।
ਸੋ ਅੱਜ ਸਿੱਖ ਕੌਮ ਨੂੰ ਜਾਗਰੂਕ ਹੋ ਕੇ ਸਿੱਖੀ ਦੇ ਚਾਰ ਥੰਮ, ਜਿਨ੍ਹਾਂ ਨੂੰ ਸਿੱਖੀ ਦੀਆਂ ਦੁਸ਼ਮਣ ਤਾਕਤਾਂ ਵੱਲੋਂ ਢਹਿ ਢੇਰੀ ਕਰ ਦਿੱਤਾ ਗਿਆ, ਉਹਨਾਂ ਦੀ ਪੁਨਰ ਸੁਰਜੀਤੀ ਦੇ ਲਈ ਇਕਜੁੱਟ ਹੋ ਕੇ ਸਿੱਖੀ ਦਾ ਮਹਿਲ ਦੁਬਾਰਾ ਤੋਂ ਖੜ੍ਹਾ ਕੀਤਾ ਜਾ ਸਕੇ, ਤਾਂ ਜੋ ਸਿੱਖੀ ਦੇ ਮਹਿਲ ਦੀ ਆਨ ਸ਼ਾਨ ਪੂਰੀ ਦੁਨੀਆ ਤੇ ਸਦਾ ਚਮਕਦੀ ਰਹੇ। ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।